ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਐਸਸੀ की अठारह बीघा जमीन, बारह के पी डी राव वाला, अच्छी पीली मिट्टी की जमीन, नीचे हल्का खारा पानी भी, पहले इस खेत में ट्यूबवेल भी था और शानदार पीली मिट्टी, ईंट भट्टे के लिए बहुत ही उपयुक्त। बारह बीघा बारह के पी डी की अठारह बीघा जमीन, ऐसी की शानदार लेवल पीली मिट्टी, गजब जमीन, ईंट भट्टे के लिए बहुत ही उपयुक्त, अनकमांड जमीन, शानदार बीरानी खेती, ग्वार की अच्छी पैदावार होती है और नज़दीक ईंट भट्टे भी हैं जो आप देख रहे हैं। दो मुरबा छोड़ के भट्टा लगा हुआ पवन जी का, नज़दीक ढाणियाँ भी है। अच्छी ज़मीन, शानदार लोकेशन, अच्छी पीली मिट्टी, ईंट भट्टे के लिए उपयुक्त, इन्वेस्टर के लिए बहुत ही उपयुक्त, वाजिब दाम में अनकमांड अठारह बीघा जमीन।
ਛੇ ਕਿੱਲੇ ਜ਼ਮੀਨ ਵਿਕਾਊ ਹੈ ਜੀ, ਨਹਿਰ ਦਾ ਪਾਣੀ, ਸੋਲਰ ਮੋਟਰ, ਦੋ ਕਿੱਲੇ ਰੋਡ ਦਾ ਫਰੰਟ, ਕਾਲਿਆਂ ਵਾਲੀ ਦਾ ਖਾਤਾ, ਕਾਲਿਆਂ ਵਾਲੀ ਤੋਂ ਬਾਰਾਂ ਕਿਲੋਮੀਟਰ, ਸਰਸੇ ਤੋਂ ਵੀਹ ਕਿਲੋਮੀਟਰ। ਰੇਟ ਹੈ ਜੀ ਪੈਂਤੀ ਲੱਖ ਰੁਪਏ ਡਿਮਾਂਡ, ਪੈਂਤੀ ਲੱਖ ਰੁਪਏ ਡਿਮਾਂਡ ਕਿੱਲੇ ਦੀ ਰੱਖੀ ਗਈ ਹੈ। ਛੇ ਕਿੱਲੇ ਜ਼ਮੀਨ ਹੈ ਜੀ, ਨਹਿਰ ਦਾ ਪਾਣੀ ਹੈ, ਸੋਲਰ ਮੋਟਰ ਵੀ ਹੈ, ਦੋ ਕਿੱਲੇ ਰੋਡ ਦਾ ਫਰੰਟ ਹੈ ਜੀ। ਤੇ ਨੰਬਰ ਨੋਟ ਕਰ ਲਓ, ਪੈਂਤੀ ਲੱਖ ਰੁਪਏ ਕਿੱਲੇ ਦੀ ਡਿਮਾਂਡ ਰੱਖੀ ਗਈ ਹੈ ਜੀ। ਕਾਲਿਆਂ ਵਾਲੀ ਤੋਂ ਬਾਰਾਂ ਕਿਲੋਮੀਟਰ ਹੈ, ਸਰਸੇ ਤੋਂ ਵੀਹ ਕਿਲੋਮੀਟਰ ਹੈ ਜੀ। ਕਾਲਿਆਂ ਵਾਲੀ ਦਾ ਖਾਤਾ ਹੈ ਜੀ ਚੁਰਾਨਵੇਂ ਛੇ ਸੌ ਛਿਆਹਠ ਅਠਾਹਠ ਛੇ ਸੌ ਚੌਂਤੀ, ਚੁਰਾਨਵੇਂ ਛੇ ਸੌ ਛਿਆਹਠ ਅਠਾਹਠ ਛੇ ਸੌ ਚੌਂਤੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਛੇ ਕਿੱਲੇ ਨਹਿਰੀ ਜ਼ਮੀਨ ਵਿੱਚ ਸੋਲਰ ਮੋਟਰ, ਦੋ ਕਿੱਲੇ ਰੋਡ ਦਾ ਫਰੰਟ ਹੈ ਜੀ। ਸਰਸੇ ਤੋਂ ਹੈਗਾ ਵੀਹ ਕਿਲੋਮੀਟਰ, ਕਾਲਿਆਂ ਵਾਲੇ ਤੋਂ ਹੈਗਾ ਬਾਰਾਂ ਕਿਲੋਮੀਟਰ। ਪੈਂਤੀ ਲੱਖ ਰੁਪਏ ਕਿੱਲੇ ਦੀ ਡਿਮਾਂਡ ਰੱਖੀ ਗਈ ਹੈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ ਕਿਹੋ ਜਿਹਾ ਰਾਸਤਾ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਸਾਫ਼ ਪਤਾ ਚੱਲਦਾ ਹੈ ਕਿ ਰਾਹ ਕਿਹੋ ਜਿਹਾ ਆਉਂਦਾ ਹੈਗਾ ਤੇ ਕਿਹੜੀ ਮੋਟਰ ਲੱਗੀ ਹੈ, ਕਿਹੋ ਜਿਹੀ ਜ਼ਮੀਨ ਹੈ। ਤੁਸੀਂ ਦੇਖ ਸਕਦੇ ਹੋ, ਪੂਰੀ ਵੀਡੀਓ ਜ਼ਰੂਰ ਦੇਖ ਲਿਓ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪੈਂਤੀ ਲੱਖ ਰੁਪਏ ਡਿਮਾਂਡ ਕਿੱਲੇ ਦੀ ਹੈ ਤੇ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਿਆ ਹੋਣਾ ਜੀ। ਇਸ ਵੀਰ ਦੇ ਨਾਲ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਛੇ ਕਿੱਲੇ ਜ਼ਮੀਨ, ਦੋ ਕਿੱਲੇ ਰੋਡ ਦਾ ਫਰੰਟ ਲੱਗਦਾ ਜੀ ਤੇ ਨਹਿਰੀ ਪਾਣੀ ਹੈ, ਇੱਕ ਸੋਲਰ ਮੋਟਰ ਹੈ। ਤੁਸੀਂ ਵੀਡੀਓ 'ਚ ਦੇਖੋ ਤੇ ਚੈੱਕ ਕਰੋ, ਮਾਲਕ ਵੀਰ ਦੇ ਨਾਲ ਸਿੱਧੀ ਗੱਲ ਕਰਕੇ ਤੁਸੀਂ ਜ਼ਮੀਨ ਦੀ ਡੀਲ ਹੈ ਜਿਹੜੀ ਕਰ ਸਕਦੇ ਹੋ ਜੀ।
ਡੈਨਮਿਕ ਦਾ ਜਨਰੇਟਰ ਵਿਕਾਊ ਆ ਪੱਚੀ ਕੇਵੀ ਦਾ, ਪੱਚੀ ਕੇਵੀ ਦਾ ਜਨਰੇਟਰ ਹੈ ਜੀ। ਏਰੀਆ ਮੌੜ ਮੰਡੀ, ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਏ, ਅਰਜੈਂਟ ਸੇਲ ਕਰਨਾ ਜੀ। ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਛਿਹੱਤਰ ਨੌ ਸੌ ਸਤਾਹਠ ਪੈਂਹਠ ਅੱਠ ਸੌ ਪਚਵੰਜਾ, ਛਿਹੱਤਰ ਨੌ ਸੌ ਸਤਾਹਠ ਪੈਂਹਠ ਅੱਠ ਸੌ ਪਚਵੰਜਾ। ਦੂਜੇ ਨੰਬਰ ਹੈਗਾ ਜੀ ਪਚੱਤਰ ਅੱਠ ਸੌ ਨੱਬੇ ਸੋਲਾਂ ਤਿੰਨ ਸੌ ਚੁਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੱਚੀ ਕੇਵੀ ਦਾ ਜਨਰੇਟਰ ਹੈ ਜਿਹੜਾ ਏਰੀਆ ਮੌੜ ਮੰਡੀ ਦੇ ਵਿੱਚ ਅਰਜੈਂਟ ਸੇਲ ਕਰਨਾ ਹੈ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ 'ਚ ਦੇਖ ਸਕਦੇ ਹੋ। ਬਲੈਨੋ ਗੱਡੀ ਵਿਕਾਊ ਹੈ ਜੀ, ਡੀਜ਼ਲ ਦੀ ਗੱਡੀ ਹੈ ਜੀ, ਫਸਟ ਓਨਰ, ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ। ਏਰੀਆ ਬਠਿੰਡਾ, ਇੰਜਨ ਗੀਅਰ ਦੀ ਓਕੇ ਹੈ, ਐਨ ਓ ਸੀ ਦੇ ਦੇਣਗੇ। ਰੇਟ ਤਿੰਨ ਲੱਖ ਪੰਤਾਲੀ ਹਜ਼ਾਰ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਹਠ ਤਿੰਨ ਸੌ ਤਰਾਨਵੇਂ ਤੇਰਾਂ ਇੱਕ ਸੌ ਅਠਾਨਵੇਂ, ਬਾਹਠ ਤਿੰਨ ਸੌ ਤਰਾਨਵੇਂ ਤੇਰਾਂ ਇੱਕ ਸੌ ਅਠਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਗਿਆਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਮੋਟਰ, ਵੱਡਾ ਢੱਗ ਬਣਿਆ ਹੋਇਆ, ਤੀਹ ਬਾਏ ਪੈਂਤੀ ਦਾ। ਗਿਆਰਾਂ ਕਿੱਲੇ ਜ਼ਮੀਨ ਵਿਕਾਊ ਹੈ, ਵਿੱਚ ਮੋਟਰ ਲੱਗੀ ਹੈ, ਵੱਡਾ ਡੱਗ ਬਣਿਆ ਹੋਇਆ ਜੀ, ਤੀਹ ਬਾਏ ਪੈਂਤੀ ਦਾ, ਦੋ ਕਮਰੇ ਤੇ ਬਰਾਂਡਾ ਬਣਿਆ ਹੋਇਆ, ਤਿੰਨ ਕਿੱਲੇ ਹੈਗਾ ਜੀ ਫਰੰਟ। ਰੇਟ ਹੈ ਜੀ ਪੈਂਤੀ ਲੱਖ ਕਿੱਲੇ ਦਾ, ਏਰੀਆ ਅਬੋਹਰ, ਪੈਂਤੀ ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਲਿਓ ਜੀ, ਇਸ ਵੀਰ ਨੇ ਵੀ ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਹੋ ਜਿਹਾ ਰਸਤਾ ਹੈਗਾ ਤੇ ਮੋਟਰ ਵਗੈਰਾ, ਪਾਣੀ ਦਾ ਕੀ ਸਾਧਨ ਹੈ। ਤੇ ਤੁਸੀਂ ਦੇਖੋ, ਵੀਡੀਓ ਚੈੱਕ ਕਰੋ ਤੇ ਜਿਹੜਾ ਮਾਲਕ ਵੀਰ ਦਾ ਨੰਬਰ ਹੈ ਜੀ, ਉਹ ਵੀ ਤੁਸੀਂ ਨੋਟ ਕਰ ਲਿਓ। ਪੈਂਤੀ ਲੱਖ ਕਿੱਲੇ ਦਾ ਰੇਟ ਹੈ, ਦੋ ਕਮਰੇ ਤੇ ਬਰਾਂਡਾ ਬਣਿਆ, ਤਿੰਨ ਕਿੱਲੇ ਫਰੰਟ ਹੈ ਜੀ, ਅਬੋਹਰ ਏਰੀਏ ਦੀ ਇਹ ਜ਼ਮੀਨ ਹੈ ਜੀ। ਤੇ ਨੰਬਰ ਨੋਟ ਕਰ ਲਓ, ਗਿਆਰਾਂ ਕਿੱਲੇ ਜ਼ਮੀਨ ਹੈ। ਨੱਬੇ ਚਾਰ ਸੌ ਗਿਆਰਾਂ ਪੱਚੀ ਪੰਜ ਸੌ ਇਕਾਹਠ, ਨੱਬੇ ਚਾਰ ਸੌ ਗਿਆਰਾਂ ਪੱਚੀ ਪੰਜ ਸੌ ਇਕਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਕਿੱਲੇ ਜ਼ਮੀਨ ਵਿੱਚ ਮੋਟਰ, ਵੱਡਾ ਡੱਗ, ਤੀਹ ਬਾਏ ਪੈਂਤੀ ਦਾ ਬਣਿਆ ਹੋਇਆ, ਪੈਂਤੀ ਲੱਖ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਇਸ ਜ਼ਮੀਨ ਦੀ ਡੀਲ ਹੈ ਜਿਹੜੀ ਜਾ ਕੇ ਤੁਸੀਂ ਕਰ ਸਕਦੇ ਹੋ ਜੀ। ਪੰਜ ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੱਕੀ ਮੋਟਰ, ਤਕਸੀਮ ਟੱਕ, ਅਠਾਰਾਂ ਫੁੱਟ ਰੋਡ ਦਾ ਫਰੰਟ, ਰੇਟ ਅਠਵੰਜਾ ਲੱਖ ਕਿੱਲੇ ਦਾ, ਏਰੀਆ ਬਰਨਾਲਾ। ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਵੇਚਣਾ ਚਾਹੁੰਦੇ ਹੋ ਤਾਂ ਜਲਦੀ WhatsApp number note ਕਰ ਲਓ ਚੈਨਲ ਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਵਧੀਆ ਵੀਡੀਓ, ਪੰਜ ਸੱਤ ਫੋਟੋਆਂ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ।
ਛੇ ਕਨਾਲਾਂ ਪਲਾਟਾਂ ਵਾਲੀ ਜ਼ਮੀਨ ਵਿਕਾਊ ਹੈ ਜੀ। ਛੇ ਕਨਾਲਾਂ ਪਲਾਟਾਂ ਵਾਲੀ ਜ਼ਮੀਨ ਵਿਕਾਊ ਆ, ਸਾਲਮ ਮੋਟਰ। ਰੇਟ ਹੈ ਜੀ ਸੱਤਰ ਲੱਖ ਸਾਰੇ ਦਾ, ਸੱਤਰ ਲੱਖ ਰੁਪਏ ਸਾਰੇ ਦਾ ਰੇਟ ਰੱਖੇ ਗਏ ਜੀ। ਛੇ ਕਨਾਲਾਂ ਪਲਾਟਾਂ ਵਾਲੀ ਜ਼ਮੀਨ ਵਿਕਾਊ ਆ, ਸਾਲਮ ਮੋਟਰ ਹੈ ਜੀ। ਏਰੀਆ ਬਿਲਾਸਪੁਰ ਮੋਗਾ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਛੇ ਕਨਾਲਾਂ ਪਲਾਟਾਂ ਵਾਲੀ ਜ਼ਮੀਨ ਸੱਤਰ ਲੱਖ ਰੁਪਏ ਦੇ ਵਿੱਚ ਤੁਸੀਂ ਇਹ ਸਾਰਾ ਸਿਸਟਮ ਹੈ ਜਿਹੜਾ ਖਰੀਦ ਸਕਦੇ ਹੋ ਜੀ। ਇਹ ਲੋਕੇਸ਼ਨ ਹੈਗੀ ਹੈ ਬਿਲਾਸਪੁਰ ਮੋਗਾ। ਤਿੰਨ ਕਿੱਲੇ ਜ਼ਮੀਨ ਵਿਕਾਊ ਹੈ ਜੀ, ਇੱਕ ਕਿੱਲਾ ਲਿੰਕ ਰੋਡ ਦਾ ਫਰੰਟ, ਸਾਲਮ ਮੋਟਰ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਜੀ। ਤਿੰਨ ਕਿੱਲੇ ਜ਼ਮੀਨ ਵਿਕਾਊ ਆ, ਇੱਕ ਕਿੱਲਾ ਲਿੰਕ ਰੋਡ ਦਾ ਫਰੰਟ ਹੈ ਜੀ, ਸਾਲਮ ਮੋਟਰ, ਪਿੰਡ ਦੀ ਨਿਆਈ ਵਾਲੀ ਜ਼ਮੀਨ ਹੈ ਜੀ। ਏਰੀਆ ਬਿਲਾਸਪੁਰ ਮੋਗਾ। ਰੇਟ ਹੈ ਜੀ ਸੱਠ ਲੱਖ ਕਿੱਲੇ ਦਾ, ਸੱਠ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਅਠਾਨਵੇਂ ਪੰਜ ਸੌ ਪਚਵੰਜਾ ਅਠੱਤਰ ਪੰਜ ਸੌ ਸੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹ ਕਮੈਂਟਾਂ ਦੇ ਵਿੱਚ ਆਪਦਾ ਏਰੀਆ ਤੇ ਨਾਮ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤੇ ਜੇਕਰ ਤੁਸੀਂ ਕੋਈ ਵੀ ਮਸ਼ੀਨਰੀ, ਜ਼ਮੀਨ, ਪਲਾਟ, ਕੋਠੀਆਂ, ਘਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋਗੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਕਿੰਨੀ ਜ਼ਮੀਨ, ਕਿਹੋ ਜਿਹੀ ਜ਼ਮੀਨ, ਕਿੰਨੇ ਕੁ ਰੇਟ ਨੂੰ ਚਾਹੀਦੀ ਹੈ ਜੀ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।